ਮੇਰਾ ਨਾਮ ਕੁਲਦੀਪ ਸਿੰਘ ਜੇ। ਮੈਂ ਮਿੰਨੀ ਬੱਸ ਯੂਨੀਅਨ ਜਿਹੜੀ ਚੋਗਾਵੇਂ ਤੋਂ ਅੰਮ੍ਰਿਤਸਰ ਚੱਲਦੀਆਂ, ਮੇਰੇ ਕੋਲ ਵੀ ਦੋ ਗੱਡੀਆਂ ਹੈਗੀਆਂ ਤੇ ਸਰਕਾਰ ਦੀਆਂ ਕੁਝ ਜਿਹੜੀਆਂ ਗਲਤ ਪਾਲਿਸੀਆਂ ਪਹਿਲੋਂ ਜਿਹੜੀਆਂ ਬਣੀਆਂ ਸੀ, ਉਹਨਾਂ 'ਚ ਸਾਡੀਆਂ 50 ਗੱਡੀਆਂ 'ਚੋਂ ਜਿਹੜੀਆਂ ਚੱਲਦੀਆਂ ਮਿੰਨੀ ਬੱਸਾਂ 'ਚੋਂ 31 ਗੱਡੀਆਂ ਖਲੋ ਗਈਆਂ, 19 ਗੱਡੀਆਂ ਜਿਹੜੀਆਂ ਚੱਲਣ ਡੀਆਂ ਇੱਥੇ। ਤੇ ਜਿੱਦਾਂ ਸਾਡੀਆਂ ਗੱਡੀਆਂ 30, 31 ਗੱਡੀਆਂ ਜਿਹੜੀਆਂ ਖਲੋਤੀਆਂ, ਸਿਰਫ ਨਜਾਇਜ਼, ਜਿੱਦਾਂ ਵੀ ਕਾਗਜ਼ ਨਹੀਂ ਹੈਗੇ ਕਿਸੇ ਦੇ, ਪਾਸਿੰਗ ਨਹੀਂ ਹੈਗੀ, ਉਹਦੇ ਬਾਅਦ ਤੇ ਸਾਡੀਆਂ ਗੱਡੀਆਂ ਜਿਹੜੀਆਂ ਟਾਈਮਾਂ 'ਚੋਂ ਬਾਹਰ ਕੱਢੀਆਂ ਨਾ। ਤੇ ਜਿਹੜੀਆਂ 19 ਗੱਡੀਆਂ ਚੱਲਣ ਡੀਆਂ, ਉਹਨਾਂ ਦੇ ਵਿੱਚ ਵੀ ਕਈ ਗੱਡੀਆਂ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਦਾ ਕੋਈ ਪਾਸਿੰਗ ਨਹੀਂ ਹੈਗੀ ਕਿਸੇ ਦੇ, ਕਿਸੇ ਦੇ ਟੈਕਸ ਟੁੱਟੇ ਆ। ਜਿੱਦਾਂ ਹੋਰ ਨੰਬਰ ਵਾਲੀ ਗੱਡੀ ਕੋਈ ਹੋਰ ਚੱਲਣ ਡਈ ਇੱਥੇ, ਪਰਮਿਟ ਤੇ ਗੱਡੀ ਦਾ ਨੰਬਰ ਹੋਰ ਆ, ਇੱਥੇ ਹੋਰ ਕੋਈ ਚੱਲਣ ਡੀਆਂ ਆ। ਅਸੀਂ ਠੱਪੇ ਠੁੱਪੇ ਵਾਲੀਆਂ ਗੱਡੀਆਂ ਵਿੱਚ ਹੈਗੀਆਂ ਦੋ ਤਿੰਨ ਵਾਰ ਅਸੀਂ ਜੀਐਮ ਨੂੰ ਵੀ ਕਹਿ ਤਾ ਵੀ ਜੇ ਸਾਡੀਆਂ ਗੱਡੀਆਂ ਖਿਲਾਰੀਆਂ ਤੇ ਇਹ ਵੀ ਖਿਲਾਰੋ, ਪਰ ਜੀਐਮ ਇਸ ਬੰਨੇ ਤੇ ਧਿਆਨ ਨਹੀਂ ਦੇਣ ਡੀਆਂ। ਇਹ ਪ੍ਰਸ਼ਾਸਨ ਦੀ ਸਹਿ ਨਾਲ ਗੱਡੀਆਂ ਜਿਹੜੀਆਂ ਚੱਲਣ ਡੀਆਂ ਤੇ ਬਾਕੀ ਫੇਰ ਵੀ ਸਭ ਕੁਝ ਦਿੱਤਾ ਅਸੀਂ ਉੱਥੇ।
ਦਿੱਤੇ ਆ ਜੀ।
ਬਾਕੀ ਇਹ ਗੱਲ ਜਿਹੜਾ ਬੱਬੂ ਪ੍ਰਧਾਨ ਆ, ਉਹ ਵੀ ਸਾਡੇ ਨਾਲ ਆ। ਚਲੋ ਸਾਡਾ ਜਦੋਂ ਵੀ ਅਸੀਂ ਆਹਨੇ ਉਹਨੂੰ ਸਾਡੇ ਨਾਲ ਜਾਂਦਾ ਆ। ਨਵੇਂ ਪਰਮਿਟ ਸਾਡੇ ਸਰਕਾਰ ਨਾਲ ਜਿਹੜੀ ਗੱਲ ਚੱਲਣ ਡਈ ਵੀ ਸਾਨੂੰ ਜਾਂ ਦਿੱਤੇ ਜਾਣ। ਸਾਡੀਆਂ ਜਿਹੜੀਆਂ ਬੰਦ ਗੱਡੀਆਂ ਹੋ ਗਈਆਂ, ਉਹਦੇ ਬਿਹਾਫ ਤੇ ਵੱਡੇ ਵੱਡੇ ਧਨਾੜ ਦੂਜਿਆਂ ਰੂਟਾਂ ਤੋਂ, ਜਿਨ੍ਹਾਂ ਦੇ ਵੱਡੀਆਂ ਗੱਡੀਆਂ ਚੱਲਣ ਡੀਆਂ ਅੱਗੇ, ਉਹ ਇਹਨੂੰ ਗੱਡੀਆਂ ਲਿਆ ਕੇ ਚਲਾਉਣਾ ਚਾਹੁੰਦੇ ਆ। ਤੇ ਇਹਦੇ 'ਚ ਅਸੀਂ ਸਰਕਾਰ ਨੂੰ ਇਹੋ ਹੀ ਮੰਗ ਕਰਦੇ ਆ ਵੀ ਜਿਹੜੇ ਧਨਾੜ ਅੱਗੇ ਜਿਨ੍ਹਾਂ ਕੋਲ 10-10, 20-20 ਗੱਡੀਆਂ ਹੈਗੀਆਂ, ਦੂਜਿਆਂ ਰੂਟਾਂ ਤੇ ਚੱਲਦੇ ਵੱਡੀਆਂ ਗੱਡੀਆਂ ਵਾਲੇ, ਉਹਨਾਂ ਨੂੰ ਐਂ ਨੂੰ ਟਾਈਮ ਟੇਬਲ ਦੇਣ ਦੀ ਬਜਾਏ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਸਾਨੂੰ ਜਾਂ ਵੱਡੇ ਪਰਮਿਟ ਦਿੱਤੇ ਜਾਣ। ਜਿੱਦਾਂ 30 ਗੱਡੀਆਂ ਖਲੋਤੀਆਂ, ਅਸੀਂ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਵੀ ਅਸੀਂ ਟੈਕਸ ਤਾਰਾਂਗੇ, ਸਾਨੂੰ 15 ਹੀ ਵੱਡੇ ਪਰਮਿਟ ਦਿੱਤੇ ਜਾਣ, ਭਿੰਡੀਆਂ ਤੱਕ, ਰਾਣੀਆਂ ਤੱਕ, ਬੜੇ ਰੂਟ ਹੈਗੇ ਆ ਜਿੱਧਰ ਇੱਧਰ। ਸਾਨੂੰ ਸਰਕਾਰ ਤੋਂ ਇਹੋ ਹੀ ਮੰਗ ਆ ਕਿ ਜੇ ਸਾਡਾ ਰੋਜ਼ਗਾਰ ਬੰਦ ਹੋਇਆ ਤੇ ਸਾਨੂੰ ਵੱਡੀਆਂ ਗੱਡੀਆਂ ਦੇ ਪਰਮਿਟ ਦੇ ਕੇ, ਸਾਨੂੰ ਕਿਸੇ ਪਾਲਿਸੀ 'ਚ ਪਾ ਕੇ ਸਾਨੂੰ ਰੁਜ਼ਗਾਰਾਂ ਨੂੰ 30 ਦੇ 15 ਹੀ ਭਾਵੇਂ ਦਿੱਤੇ ਜਾਣ ਸਾਨੂੰ, ਅਸੀਂ ਰਲ ਮਿਲ ਕੇ ਚਲਾ ਲਾਂਗੇ।
ਮੈਂ ਅਵਤਾਰ ਸਿੰਘ ਜੀ, ਮੈਂ ਚੋਗਾਵੇਂ ਨੂੰ ਬਿਲੋਂਗ ਕਰਦਾ ਆ, ਲੋਪੋਕੇ ਚੋਗਾਵੇਂ ਨੂੰ ਮੇਰੀ ਵੀ ਬੱਸ ਆ। ਜੇ ਇਹਦੀ ਕਿਸੇ ਦੇ ਕਾਰਨਾਂ ਕਰਕੇ ਇਹਨਾਂ ਬੰਦ ਕਰਤੀ ਹੈ ਜੀ। ਵੇਖੋ, ਇਹ ਜਿਹੜਾ ਸੰਘਰਸ਼ ਅਸੀਂ ਆ ਵਿੱਢਿਆ ਆ, ਇਹਦੇ ਵਿੱਚ 30 ਬੱਸਾਂ ਦੇ ਵਿੱਚ 150 ਪਰਿਵਾਰ ਜੁੜਿਆ ਆ। ਇੱਕ ਇੱਕ ਬੱਸ ਜਿਹੜੀ ਆ, ਉਹਦੇ ਵਿੱਚ ਚਾਰ ਚਾਰ ਪਰਿਵਾਰ ਹਿੱਸੇਦਾਰ ਬਣ ਕੇ ਇਹਨਾਂ ਗੱਡੀਆਂ ਅਸੀਂ ਚਲਾਉਣ ਡਏ ਆ, ਜਿਨ੍ਹਾਂ ਦੇ ਅੱਜ ਤੱਕ ਅਸੀਂ ਟੈਕਸ ਤਾਰਨ ਡਏ ਆ। ਕਈ ਗੱਡੀਆਂ ਸਾਡੀਆਂ ਪਾਸ ਹੀ ਆ, ਸਾਨੂੰ ਕਿਸੇ ਨੇ ਗਲਤ ਕਰਕੇ ਕੋਈ ਗੱਡੀਆਂ ਜਿਹੜੀਆਂ, ਮਤਲਬ ਵੀ ਜਿਹੜੀਆਂ ਸਾਡੀਆਂ ਖਿਲਾਰ ਦਿੱਤੀਆਂ ਗਈਆਂ ਨੇ। ਅਸੀਂ ਪ੍ਰਸ਼ਾਸਨ ਨੂੰ, ਸੀਐਮ ਮਾਨ ਸਾਹਿਬ ਨੂੰ, ਕਿਉਂਕਿ ਜਿਹੜੇ ਘਰ ਘਰ ਰੁਜ਼ਗਾਰ ਪਹੁੰਚਾਉਣ ਡਏ ਆ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਨੂੰ ਇਹਨਾਂ ਪਰਮਿਟਾਂ ਦੇ ਬੇਸ ਤੇ ਹੀ ਸਾਨੂੰ ਪਰਮਿਟ ਦਿੱਤੇ ਜਾਣ, ਕਿਉਂਕਿ ਜੇ ਵੱਡੇ ਘਰਾਣੇ ਹੀ ਇੱਧਰ ਆ ਗਏ, ਵੱਡੇ ਘਰਾਣੇ ਜਿਹੜੀਆਂ ਗੱਡੀਆਂ 30 ਬੰਦ ਹੋ ਗਈਆਂ ਨੇ, ਵੱਡੇ ਘਰਾਣੇ ਆ ਗਏ ਨੇ, ਉਹ ਉਹਨਾਂ ਦੇ ਦੋਰੋਂ ਉਹਨਾਂ ਅੱਗੇ ਨਹੀਂ ਢਿੱਡ ਭਰਦੇ। ਆਹ ਜਿਹੜੇ ਬੇਰੁਜ਼ਗਾਰ ਵਿਚਾਰੇ ਹੋ ਗਏ ਆ, ਇਹ ਕਿੱਧਰ ਜਾਣਗੇ? ਜਿਨ੍ਹਾਂ ਦੇ ਘਰ ਕਿੰਨੇ ਤੇ ਆਹ 4 ਮਹੀਨੇ ਹੋ ਗਏ ਸਾਡੀਆਂ ਗੱਡੀਆਂ ਖੜੀਆਂ ਨੂੰ। ਵੇਖੋ ਗੱਡੀਆਂ ਦੇ ਹਾਲਾਤ ਵੇਖ ਲਓ, ਆਹ ਗੱਡੀਆਂ ਕਬਾੜ ਹੋਈ ਜਾਂਦੀਆਂ ਜੀ। ਇਹਨਾਂ ਤੇ ਗੌਰ ਕੀਤਾ ਜਾਵੇ। ਸੀਐਮ ਮਾਨ ਨੂੰ ਕਹਿੰਦੇ ਆ ਅਸੀਂ, ਲਾਲਜੀਤ ਭੁੱਲਰ ਨੂੰ, ਟਰਾਂਸਪੋਰਟ ਮੰਤਰੀ ਨੂੰ ਕਹਿੰਦੇ ਆ ਅਸੀਂ, ਸਾਡੀ ਜਿਹੜੀ ਹਲਕਾ ਇੰਚਾਰਜ ਆ ਸੋਨੀਆ ਮਾਨ ਜੀ ਨੂੰ ਬੇਨਤੀ ਕਰਦੇ ਆ, ਸਾਡੇ ਚੋਗਾਵੇਂ ਦੇ ਜਿਹੜੇ ਇਸ ਦੇ ਇੰਚਾਰਜ ਆ ਰਾਮ ਸਿੰਘ ਨੂੰ ਬੇਨਤੀ ਕਰਨੇ ਆ। ਅੱਗੇ ਵੀ ਕਈ ਵਾਰ ਮਿਲੇ ਸੀ, ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡਾ ਰੁਜ਼ਗਾਰ ਕਿਸੇ ਨਾ ਕਿਸੇ ਤਰ੍ਹਾਂ ਤੋਰਾਂਗੇ, ਪਰ ਜਿਹੜੇ ਕੁਝ ਚੰਦ ਘਰਾਣੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਲਿਆ ਕੇ ਗੱਲਬਾਤ ਗਲਤ ਕਰਕੇ ਫੇਰ ਸਾਨੂੰ ਵਾਂਝਾ ਰਹਿਣ ਦਿੰਦੇ ਆ। ਅਸੀਂ ਫੇਰ ਇਹਨਾਂ ਤੇ ਬੇਨਤੀ ਕਰਦੇ ਆ ਵੀ ਜਿਹੜੀਆਂ ਇਹ 20 ਗੱਡੀਆਂ ਨਜਾਇਜ਼ ਚੱਲਣ ਡੀਆਂ, 20 ਗੱਡੀਆਂ ਚੱਲਣ ਡੀਆਂ ਨੇ, 19 ਕਿੱਥੇ 50 ਚੱਲਦੀਆਂ ਸੀ, ਹੁਣ 20 ਚੱਲਦੀਆਂ ਨੇ। ਇਹ ਵੇਖੋ ਵੀ ਸਵਾਰੀ ਇੰਨੀ ਖੱਜਲ ਖਰਾਬ ਹੋਣ ਡਈ ਆ, ਕਈ ਕਿਸੇ ਭਜਾਈ ਫਿਰਦੇ, ਕਦੀ ਐਂ ਨੂੰ ਭਜਾ ਕੇ ਲੈ ਜਾ, ਕਦੀ ਆਉਂ ਨੂੰ ਭਜਾ ਕੇ ਲੈ ਜਾ। ਅਸੀਂ ਬੇਨਤੀ ਕਰਦੇ ਆ ਵੀ ਇਹ ਜਿਹੜਾ ਜਿੱਦਾਂ ਰੁਜ਼ਗਾਰ ਤੁਸੀਂ ਵੇਖ ਲਓ ਵੀ ਜੇ 50 ਗੱਡੀਆਂ ਚੱਲਦੀਆਂ ਸੀ ਤੇ ਕੰਮ ਦੋ ਦੋ ਤਿੰਨ ਤਿੰਨ ਚੱਕਰ ਲੱਗਦੇ ਸੀ, ਸਹੀ ਚੱਲੀ ਜਾਂਦਾ ਸੀ। ਹੁਣ 18-19 ਗੱਡੀਆਂ ਚੱਲਣ ਡੀਆਂ, ਉਹਨਾਂ ਵਿੱਚੋਂ ਵੀ 7-8 ਗੱਡੀਆਂ ਨਜਾਇਜ਼ ਚੱਲਦੀਆਂ ਨੇ, ਜਿਨ੍ਹਾਂ ਦੇ ਕੰਡਕਟਰ ਅਸੀਂ ਜੀਐਮ ਨੂੰ ਬੜੀ ਵਾਰ ਦੇ ਚੁੱਕੇ ਆ, 1 ਨੂੰ, 2 ਨੂੰ ਵੀ, 1 ਨੂੰ, 2 ਨੂੰ ਵੀ ਕੋਰਟ ਦੇ ਆਰਡਰ ਆ। ਵੇਖੋ, ਇਹ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਉਹ ਗੱਡੀਆਂ ਨਹੀਂ ਬੰਦ ਹੋਣ ਡੀਆਂ। ਅਸੀਂ ਵੇਖੋ ਕਿੱਦਾਂ ਅਸੀਂ ਧੱਕੇ ਖਾਣ ਡਏ ਆ, ਰੋਟੀ ਤੋਂ ਵੀ ਬੇਰੁਜ਼ਗਾਰ ਹੋ ਗਏ ਆ, ਸਾਡਾ ਬਹੁਤ ਜ਼ਿਆਦਾ ਮੰਦਾ ਹਾਲ ਆ, ਮਰਨ ਕਿਨਾਰੇ ਆਏ ਆ। ਸਾਡਾ ਸੰਘਰਸ਼ ਆ, ਅਸੀਂ 2 ਦਿਨ ਦਾ ਜੀਐਮ ਨੂੰ, 1 ਨੂੰ ਤੇ 2 ਨੂੰ ਟਾਈਮ ਦੇਣਾ ਆ। ਅੰਮ੍ਰਿਤਸਰ ਕਾਊਂਟਰ ਤੇ ਬਹਿ ਕੇ ਗੱਡੀਆਂ ਸਾਰੀਆਂ ਚੈੱਕ ਕੀਤੀਆਂ ਜਾਣ, ਚੈੱਕ ਕਰਕੇ ਜਿਹੜੀਆਂ ਗੱਡੀਆਂ ਦੀ ਪਾਸਿੰਗ ਨਹੀਂ ਹੈਗੀ, ਜਿਹੜੀਆਂ ਗੱਡੀਆਂ ਡਿਫਾਲਟਰ ਆ, ਉਹ ਬਾਹਰ ਕੱਢੀਆਂ ਜਾਣ, ਉਹ ਬੰਦ ਕੀਤੀਆਂ ਜਾਣ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।